With the Prime Minister and the Home Minister, and they have destroyed the democratic foundations of this country.
नकली नाम, नकली इशू लेकर के राहुल गांधी और कांग्रेस पार्टी समय समय में बोलते रहते हैं।
ਪਿਛਲੇ ਦਿਨੀ ਰਾਹੁਲ ਗਾਂਧੀ ਹੋਰਾਂ ਦੇ ਵੱਲੋਂ ਇਲੈਕਸ਼ਨ ਕਮਿਸ਼ਨ ਦੇ ਉੱਤੇ ਸਵਾਲ ਚੱਕੇ ਗਏ, ਕਈ ਸੰਸੇ, ਕਈ ਤੌਖਲੇ ਪ੍ਰਗਟਾਏ ਗਏ ਔਰ ਉਸ ਤੋਂ ਬਾਅਦ ਬਿਹਾਰ ਚੋਣਾਂ ਹੁੰਦੀਆਂ ਨੇ। ਚੋਣਾਂ ਤੋਂ ਬਾਅਦ ਕੁਝ ਬਿਊਰੋਕਰੇਟਸ, ਕੁਝ ਐਕਸ ਆਫੀਸਰ ਔਰ ਜੁਡੀਸ਼ਰੀ ਤੋਂ ਕੁਝ ਲੋਕਾਂ ਨੇ ਨਾਰਾਜ਼ਗੀ ਭਰਿਆ ਪੱਤਰ ਜਿਹੜਾ ਹੈ ਕਾਂਗਰਸ ਦੇ ਖਿਲਾਫ ਲਿਖਿਆ। ਪਹਿਲਾਂ ਇਸ ਮਸਲੇ ਦੇ ਇੱਕ ਰਿਪੋਰਟ ਪੇਸ਼ ਕਰਦੇ, ਫਿਰ ਚਰਚਾ ਕਰਾਂਗੇ।
The Election Commission is in partnership with the Prime Minister and the Home Minister.
ਇੱਕ ਜਾਂ ਦੋ ਨਹੀਂ ਬਲਕਿ ਤਿੰਨ ਵਾਰ ਖੁੱਲ੍ਹੇਆਮ ਮੀਡੀਆ ਦੇ ਸਾਹਮਣੇ ਆ ਕੇ ਰਾਹੁਲ ਗਾਂਧੀ ਨੇ ਵੋਟ ਚੋਰੀ ਤੇ ਵੋਟ ਚੋਰਾਂ ਬਾਰੇ ਗੱਲ ਕੀਤੀ। ਚੋਣ ਕਮਿਸ਼ਨ ਤੇ ਵੋਟ ਚੋਰਾਂ ਨੂੰ ਬਚਾਉਣ ਦੇ ਇਲਜ਼ਾਮ ਲਾਏ। ਪਰ ਬੁੱਧਵਾਰ ਨੂੰ ਦੇਸ਼ ਭਰ ਦੇ 272 ਸੇਵਾ ਮੁਕਤ ਜੱਜਾਂ ਤੇ ਅਧਿਕਾਰੀਆਂ ਨੇ ਚੋਣ ਕਮਿਸ਼ਨ ਤੇ ਕਥਿਤ ਵੋਟ ਧੋਖਾਧੜੀ ਦੀ ਅਲੋਚਨਾ ਕਰਦੇ ਹੋਏ ਇੱਕ ਖੁੱਲ੍ਹਾ ਪੱਤਰ ਜਾਰੀ ਕੀਤਾ ਹੈ। ਇਸ 'ਚ ਲੋਕ ਸਭਾ 'ਚ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਤੇ ਕਾਂਗਰਸ ਪਾਰਟੀ ਦੀ ਅਲੋਚਨਾ ਕੀਤੀ ਗਈ ਹੈ। ਇਸ ਪੱਤਰ ਤੇ 16 ਸਾਬਕਾ ਜੱਜਾਂ, 123 ਸੇਵਾ ਮੁਕਤ ਅਧਿਕਾਰੀਆਂ ਅਤੇ 133 ਸੇਵਾ ਮੁਕਤ ਫੌਜ ਦੇ ਅਧਿਕਾਰੀਆਂ ਦੇ ਦਸਤਖਤ ਨੇ। ਇਹਨਾਂ ਸੇਵਾ ਮੁਕਤ ਜੱਜਾਂ ਤੇ ਅਧਿਕਾਰੀਆਂ ਨੇ ਇਲਜ਼ਾਮ ਲਾਇਆ ਹੈ ਕਿ ਕਾਂਗਰਸ ਪਾਰਟੀ ਲਗਾਤਾਰ ਚੋਣ ਕਮਿਸ਼ਨ ਵਰਗੀਆਂ ਸੰਵਿਧਾਨਕ ਸੰਸਥਾਵਾਂ ਦੀ ਭਰੋਸੇਯੋਗਤਾ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਪੱਤਰ 'ਚ ਇਹ ਵੀ ਕਿਹਾ ਗਿਆ ਕਿ ਚੋਣ ਕਮਿਸ਼ਨ ਭਾਰਤ ਦੀ ਚੋਣ ਪ੍ਰਣਾਲੀ ਦਾ ਸਭ ਤੋਂ ਮਹੱਤਵਪੂਰਨ ਥੰਮ੍ਹ ਹੈ। ਇਸ ਤੇ ਵਾਰ-ਵਾਰ ਸਵਾਲ ਚੁੱਕਣਾ ਜਨਤਾ ਦੇ ਵਿਸ਼ਵਾਸ ਨੂੰ ਕਮਜ਼ੋਰ ਕਰਦਾ ਹੈ ਤੇ ਲੋਕਤੰਤਰ ਨੂੰ ਨੁਕਸਾਨ ਪਹੁੰਚਾਉਂਦਾ ਹੈ। ਸਿਆਸੀ ਮਤਭੇਦ ਜ਼ਰੂਰੀ ਨੇ, ਪਰ ਸੰਵਿਧਾਨਕ ਸੰਸਥਾਵਾਂ ਤੇ ਲਗਾਤਾਰ ਇਲਜ਼ਾਮ ਲਾਉਣਾ ਰਾਸ਼ਟਰੀ ਹਿੱਤ ਦੇ ਵਿਰੁੱਧ ਹੈ। ਦਰਅਸਲ ਰਾਹੁਲ ਗਾਂਧੀ ਹੁਣ ਤੱਕ ਤਿੰਨ ਪ੍ਰੈਸ ਕਾਨਫਰੰਸਾਂ ਕਰ ਚੁੱਕੇ ਨੇ ਅਤੇ ਚੋਣ ਕਮਿਸ਼ਨ ਤੇ ਵੋਟ ਧੋਖਾਧੜੀ ਦਾ ਇਲਜ਼ਾਮ ਲਾ ਚੁੱਕੇ ਨੇ। ਉਹਨਾਂ ਨੇ ਚੋਣ ਕਮਿਸ਼ਨ ਨੂੰ ਮੋਦੀ ਸਰਕਾਰ ਦੀ ਬੀ ਟੀਮ ਵੀ ਕਹਿ ਦਿੱਤਾ ਸੀ। ਉਹਨਾਂ ਤੇ ਭਾਜਪਾ ਦੇ ਨਾਲ ਵੋਟ ਚੋਰੀ ਦਾ ਇਲਜ਼ਾਮ ਲਾਇਆ ਸੀ ਤੇ ਹੁਣ ਤੁਹਾਨੂੰ ਉਹ ਬਿਆਨ ਵੀ ਸੁਣਾ ਦਿੰਦੇ ਹਾਂ ਜੋ ਰਾਹੁਲ ਗਾਂਧੀ ਨੇ ਦਿੱਤਾ ਸੀ।
The Election Commission is in partnership with the Prime Minister and the Home Minister, and they have destroyed the democratic foundations of this country. There is absolutely nothing in this presentation that has not been backed by 100% proof. Every single piece of data that we've used here comes from the Election Commission.
ਹਾਲਾਂਕਿ ਰਾਹੁਲ ਦੇ ਇਲਜ਼ਾਮਾਂ ਤੇ ਭਾਜਪਾ ਨੇ ਜਵਾਬ ਦੇ ਦਿੱਤਾ ਸੀ।
नकली नाम, नकली इशू लेकर के राहुल गांधी और कांग्रेस पार्टी समय समय में बोलते रहते हैं, आप सबको अच्छी तरह से मालूम है। आज उन्होंने बिहार में 2 दिन बाद पोलिंग होगा और उससे हट करके हरियाणा का कहानी सुना रहे थे। इससे साफ मालूम हो गया कि बिहार में तो कुछ बचा नहीं है, इसलिए ध्यान को भटकाने के लिए हरियाणा के इशू को लेके आ रहे हैं। और फजूल के बातें लेकर के एक प्रस्तुतिकरण किया है।
ਪੱਤਰ 'ਚ ਕਿਹਾ ਗਿਆ ਕਿ ਪਹਿਲਾਂ ਫੌਜ, ਫਿਰ ਨਿਆਂਪਾਲਿਕਾ ਤੇ ਸੰਸਦ ਤੇ ਸਵਾਲ ਚੁੱਕੇ ਗਏ ਤੇ ਹੁਣ ਚੋਣ ਕਮਿਸ਼ਨ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ। ਇਹ ਇੱਕ ਖਤਰਨਾਕ ਰੁਝਾਨ ਬਣ ਗਿਆ ਹੈ, ਜਿਸ 'ਚ ਚੋਣਾਂ 'ਚ ਹਾਰ ਨੂੰ ਲੁਕਾਉਣ ਲਈ ਸੰਸਥਾਵਾਂ ਦੀ ਭਰੋਸੇਯੋਗਤਾ ਤੇ ਹਮਲਾ ਕੀਤਾ ਜਾਂਦਾ ਹੈ। ਰਾਹੁਲ ਗਾਂਧੀ ਨੇ ਚੋਣ ਕਮਿਸ਼ਨ ਤੇ ਵੋਟ ਚੋਰੀ ਦਾ ਇਲਜ਼ਾਮ ਲਾਇਆ, ਇੱਥੋਂ ਤੱਕ ਕਿ ਇਸ ਨੂੰ ਦੇਸ਼ ਧਰੋਹ ਕਹਿ ਦਿੱਤਾ ਅਤੇ ਅਧਿਕਾਰੀਆਂ ਨੂੰ ਧਮਕੀ ਵੀ ਦਿੱਤੀ। ਫਿਰ ਵੀ ਉਹਨਾਂ ਨੇ ਕੋਈ ਅਧਿਕਾਰਕ ਸ਼ਿਕਾਇਤ ਜਾਂ ਫਿਰ ਹਲਫਨਾਮਾ ਦਾਇਰ ਨਹੀਂ ਕੀਤਾ। ਇਹ ਸਿਰਫ ਸਿਆਸੀ ਨਾਰਾਜ਼ਗੀ ਹੈ, ਜਿਸ ਦਾ ਕੋਈ ਠੋਸ ਆਧਾਰ ਨਹੀਂ ਹੈ। ਜਦੋਂ ਵਿਰੋਧੀ ਪਾਰਟੀਆਂ ਜਿੱਤਦੀਆਂ ਨੇ ਤਾਂ ਚੋਣ ਕਮਿਸ਼ਨ ਤੇ ਇਲਜ਼ਾਮ ਨਹੀਂ ਲਾਇਆ ਜਾਂਦਾ, ਪਰ ਜਿਵੇਂ ਹੀ ਉਹ ਹਾਰ ਜਾਂਦੀਆਂ ਨੇ, ਇਲਜ਼ਾਮ ਮੜ੍ਹ ਦਿੱਤੇ ਜਾਂਦੇ ਨੇ। ਇਹ ਸਿਆਸੀ ਮੌਕਾਪ੍ਰਸਤੀ ਹੈ। ਨਵੰਬਰ ਦੇ ਪਹਿਲੇ ਹੀ ਹਫ਼ਤੇ ਰਾਹੁਲ ਗਾਂਧੀ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ, ਜਿਸ 'ਚ ਇਲਜ਼ਾਮ ਲਾਇਆ ਕਿ ਬਿਹਾਰ 'ਚ ਹਰਿਆਣਾ ਦਾ ਆਪਰੇਸ਼ਨ ਸਰਕਾਰ ਚੋਰੀ ਚਲਾਇਆ ਜਾ ਰਿਹਾ ਹੈ। ਰਾਹੁਲ ਨੇ ਬਿਹਾਰ ਦੇ 5 ਵੋਟਰਾਂ ਨੂੰ ਸਟੇਜ ਤੇ ਬੁਲਾਇਆ ਸੀ। ਉਹਨਾਂ ਸਾਰਿਆਂ ਨੇ ਕਿਹਾ ਸੀ ਕਿ ਉਹਨਾਂ ਦੇ ਨਾਮ ਵੋਟਰ ਸੂਚੀ 'ਚੋਂ ਹਟਾ ਦਿੱਤੇ ਗਏ। ਰਾਹੁਲ ਨੇ ਵੋਟਰ ਤਸਦੀਕ ਤੇ 1 ਘੰਟਾ 20 ਮਿੰਟ ਦੀ ਪ੍ਰੈਸ ਕਾਨਫਰੰਸ ਕੀਤੀ। ਉਹਨਾਂ ਕਿਹਾ ਕਿ ਹਰਿਆਣਾ 'ਚ 3.5 ਲੱਖ ਵੋਟਰਾਂ ਨੂੰ ਸੂਚੀ 'ਚੋਂ ਹਟਾ ਦਿੱਤਾ ਗਿਆ ਤੇ ਬਿਹਾਰ 'ਚ ਵੀ ਇਹੀ ਰੁਝਾਨ ਦੁਹਰਾਇਆ ਗਿਆ ਹੈ। ਕਾਂਗਰਸ ਨੇਤਾ ਰਾਹੁਲ ਗਾਂਧੀ ਨੇ 18 ਸਤੰਬਰ ਨੂੰ ਵੀ ਆਖਿਆ ਸੀ ਕਿ ਮੁੱਖ ਚੋਣ ਕਮਿਸ਼ਨਰ ਗਿਆਨੇਸ਼ ਕੁਮਾਰ ਉਹਨਾਂ ਲੋਕਾਂ ਦੀ ਰੱਖਿਆ ਕਰ ਰਹੇ ਨੇ ਜੋ ਲੋਕਤੰਤਰ ਨੂੰ ਤਬਾਹ ਕਰਦੇ ਨੇ ਤੇ ਵੋਟਾਂ ਚੋਰੀ ਕਰਦੇ ਨੇ। ਕਰਨਾਟਕ ਦੀ ਅਲੈਂਡ ਵਿਧਾਨ ਸਭਾ ਸੀਟ ਦੀ ਉਦਾਹਰਨ ਦਿੰਦੇ ਹੋਏ ਰਾਹੁਲ ਨੇ ਦਾਅਵਾ ਕੀਤਾ ਕਿ ਉੱਥੇ ਕਾਂਗਰਸ ਸਮਰਥਕਾਂ ਦੀ ਵੋਟਾਂ ਯੋਜਨਾਬੱਧ ਢੰਗ ਨਾਲ ਮਿਟਾ ਦਿੱਤੀਆਂ ਗਈਆਂ। ਖੈਰ, ਹੁਣ ਇਸ ਮਸਲੇ ਤੇ ਵੱਡੇ ਪੱਧਰ ਤੇ ਵੱਡੇ ਅਧਿਕਾਰੀਆਂ ਨੇ ਰਾਹੁਲ ਸਣੇ ਪੂਰੀ ਕਾਂਗਰਸ ਪਾਰਟੀ ਦੀ ਆਲੋਚਨਾ ਕੀਤੀ ਹੈ।
ਆਏ ਹੋਏ ਮਹਿਮਾਨਾਂ ਨਾਲ ਰਸਮੀ ਤਾਰੁਫ਼ ਕਰਵਾਉਂਦਾ ਹੋਇਆ ਉਹਨਾਂ ਦਾ ਇਸਤਕਬਾਲ ਕਰਾਂਗੇ। ਇਸ ਚਰਚਾ 'ਚ ਬੀਜੇਪੀ ਤੋਂ ਚੇਤਨ ਮੋਹਨ ਜੋਸ਼ੀ ਤਸ਼ਰੀਫ ਲੈ ਕੇ ਆਏ, ਜਨਾਬ ਜੀ ਆਇਆਂ ਨੂੰ। ਮੁੱਖ ਬੁਲਾਰਾ ਪੰਜਾਬ ਕਾਂਗਰਸ ਤੋਂ ਐਡਵੋਕੇਟ ਅਰਸ਼ਪ੍ਰੀਤ ਸਿੰਘ ਖੜਿਆਲ, ਜੀ ਆਇਆਂ ਨੂੰ। ਖੜਿਆਲ ਸਾਹਿਬ, ਮੈਨੂੰ ਲੱਗਦਾ ਕਿ ਸਵਾਲ ਦੀ ਕੋਈ ਗੁੰਜਾਇਸ਼ ਨਹੀਂ ਰਹਿ ਜਾਂਦੀ ਜਦੋਂ ਜਿਹੜੇ ਬਿਊਰੋਕਰੇਟਸ ਨੇ, ਚਾਹੇ ਉਹ ਜੁਡੀਸ਼ਰੀ ਤੋਂ ਨੇ, ਉਹਨਾਂ ਨੇ ਜਿਹੜੀ ਨਾਰਾਜ਼ਗੀ ਭਰਿਆ ਪੱਤਰ ਲਿਖਿਆ, ਇਹਦੇ ਉੱਤੇ ਕਾਂਗਰਸ ਨੂੰ ਲੱਗਦਾ ਹੈ ਕਿ ਬਿਹਾਰ ਦੇ ਰਿਜ਼ਲਟ ਤੋਂ ਬਾਅਦ ਜੋ ਇਹ ਲੋਕ ਕਹਿ ਰਹੇ ਆ ਉਹ ਸਹੀ ਹੈ?
ਧਾਲੀਵਾਲ ਸਾਹਿਬ, ਇੱਕ ਪਾਸੇ ਆ ਹੈਂਡਫੁਲ ਆਫ ਬਿਊਰੋਕਰੈਟਸ ਤੇ ਦੂਜੇ ਪਾਸੇ ਕਰੋੜਾਂ ਦੇਸ਼ ਵਾਸੀ, ਕਿਹਦੀ ਆਵਾਜ਼ ਸੁਣਨੀ ਚਾਹੀਦੀ ਹੈ, ਇਹਦਾ ਹਿਸਾਬ ਕੋਈ ਵੀ ਸੈਂਸਿਬਲ ਬੰਦਾ ਲਾ ਸਕਦਾ। ਤੇ ਧਾਲੀਵਾਲ ਸਾਹਿਬ, ਈਕੋ ਬਹੁਤ ਜ਼ਿਆਦਾ ਆ ਰਹੀ ਹੈ, ਮੈਨੂੰ ਆਪਦੀ ਆਵਾਜ਼ ਸੁਣਾਈ ਦੇ ਰਹੀ ਹੈ, ਟੀਮ ਜ਼ਰਾ ਦੇਖ ਲਈ, ਮੈਂ ਕੰਟੀਨਿਊ ਕਰਦਾ। ਸੋ ਨੰਬਰ 1 ਧਾਲੀਵਾਲ ਸਾਹਿਬ ਇਹ ਹੈਗੀ ਹੈ, ਗੱਲ ਇਹ ਹੈ ਵੀ ਸਿੰਪਲ ਜਿਹਾ ਕੰਸਰਨ ਹੈ, ਜਾਲੀ ਵੋਟਰਸ ਹੈਗੇ ਹੈ, ਇਹ ਗੱਲ ਅਸੀਂ ਕਹਿੰਦੇ ਆ ਤੇ SIR ਇਸ ਚੀਜ਼ ਨੂੰ ਸਾਬਿਤ ਕਰਦਾ ਹੈ, ਜਿਉਂਦਾ ਜਾਗਦਾ ਇਹਦਾ ਸਬੂਤ ਹੈ ਵੀ ਜਾਲੀ ਵੋਟਰਸ ਹੈਗੇ ਹੈ। SIR ਇਸ ਚੀਜ਼ ਨੂੰ ਪ੍ਰੂਵ ਕਰਦੀ ਹੈ। ਕਿਵੇਂ ਧਾਲੀਵਾਲ ਸਾਹਿਬ? ਲੋਕ ਸਭਾ ਇਲੈਕਸ਼ਨ ਦੇ ਵਿੱਚ ਤੁਸੀਂ ਦੇਖੋ, ਜਿਹੜੇ ਲੋਕਾਂ ਨੇ ਵੋਟਾਂ ਪਾਈਆਂ, ਇਹਨਾਂ ਨੇ SIR ਦੇ ਥਰੂ 65 ਲੱਖ ਵੋਟਰਸ ਬਾਹਰ ਕੱਢਤਾ, ਇਹ ਕਹਿ ਕੇ ਵੀ ਉਹ ਜਾਲੀ ਵੋਟਰ ਹੈ।
ਹੂੰ
ਇਹੀ ਤਾਂ ਅਸੀਂ ਗੱਲ ਕਹਿ ਰਹੇ ਸੀਗੇ ਵੀ ਜਾਲੀ ਵੋਟਰ ਵੋਟਾਂ ਪਾ ਰਹੇ ਹੈ ਤੇ ਵੋਟਰਸ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ, ਇਹ ਨਹੀਂ ਹੋਣਾ ਚਾਹੀਦਾ ਅਲਾਊਡ।
ਜੀ
ਤੇ ਇਹੀ ਚੀਜ਼ ਤਾਂ ਅਸੀਂ ਕਹਿ ਰਹੇ ਹਾਂ, ਤਾਂ ਹੀ ਕਰਕੇ 65 ਲੱਖ ਜਾਲੀ ਵੋਟਰ ਇਹਨਾਂ ਨੇ ਕੱਢਤਾ। ਤੁਸੀਂ ਦੇਖੋ, ਅਸੈਂਬਲੀ ਇਲੈਕਸ਼ਨ ਜਿਹੜਾ ਬਿਹਾਰ ਦਾ ਹੋਇਆ ਹੈ, ਇਹਦੇ 'ਚ 65 ਲੱਖ ਬੰਦਾ ਘੱਟ ਸੀਗਾ ਲੋਕ ਸਭਾ ਇਲੈਕਸ਼ਨ ਨਾਲ ਜਦੋਂ ਆਪਾਂ ਕੰਪੇਅਰ ਕਰਦੇ ਹਾਂ, ਤੇ ਐਟ the same time 21 lakh ਬੰਦਾ ਇਹਨਾਂ ਨੇ ਵਧਾਤਾ। ਲੋਕ ਸਭਾ ਇਲੈਕਸ਼ਨ 'ਚ ਜਿਹੜੇ 65 ਲੱਖ ਨੇ ਵੋਟ ਪਾਈ, ਉਹ ਅਸੈਂਬਲੀ ਇਲੈਕਸ਼ਨ 'ਚ ਨਹੀਂ ਪਾ ਸਕਿਆ ਜਿਹੜਾ ਬਿਹਾਰ ਦਾ ਹੋਇਆ ਸੂਬੇ ਦਾ। ਤੇ ਜਿਹੜੇ 21 ਲੱਖ ਨੇ ਲੋਕ ਸਭਾ ਇਲੈਕਸ਼ਨ 'ਚ ਨਹੀਂ ਵੋਟ ਪਾਈ, ਉਹ ਅਸੈਂਬਲੀ ਇਲੈਕਸ਼ਨ 'ਚ ਪਾ ਗਿਆ। ਤੇ ਮੇਰਾ ਇਹ ਸਵਾਲ ਹੈ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਤੇ ਭਾਰਤੀ ਜਨਤਾ ਪਾਰਟੀ ਨੂੰ ਵੀ ਜੇ ਜਾਲੀ ਵੋਟਰ ਸੀਗਾ, ਫਿਰ ਉਹਨੂੰ ਅਨੁਮਤੀ ਕਿਉਂ ਦਿੱਤੀ ਗਈ ਲੋਕ ਸਭਾ ਇਲੈਕਸ਼ਨ 'ਚ ਵੋਟ ਪਾਉਣ ਦੀ? 65 ਲੱਖ ਤਾਂ ਬਹੁਤ ਵੱਡਾ ਨੰਬਰ ਹੈ ਤੇ ਇੱਕ ਸੂਬੇ ਦੀ ਗੱਲ ਕਰ ਰਿਹਾ ਆਪਾਂ ਸਿਰਫ।
ਹੂੰ ਜੀ।
ਤੇ ਧਾਲੀਵਾਲ ਸਾਹਿਬ, ਜਿਹੜਾ ਜੈਨੂਇਨ ਵੋਟਰ ਇਹਨਾਂ ਨੇ 21 ਲੱਖ ਕਹਿ ਰਹੇ ਨਵਾਂ ਅਸੀਂ ਐਡ ਕੀਤਾ ਹੈ, ਉਹਨੂੰ ਫਿਰ ਲੋਕ ਸਭਾ ਇਲੈਕਸ਼ਨ 'ਚ ਵੋਟ ਪਾਉਣ ਦੀ ਅਨੁਮਤੀ ਕਿਉਂ ਨਹੀਂ ਤੁਸੀਂ ਦਿੱਤੀ?
ਹੂੰ
ਇਹ ਬਹੁਤ ਵੱਡਾ ਸਵਾਲ ਹੈ ਤੇ ਇਹਦਾ ਜਵਾਬ ਹੀ ਕੋਈ ਨਹੀਂ ਇਹਨਾਂ ਕੋਲੇ। ਮੈਂ ਤਾਂ ਇਹ ਬੇਨਤੀ ਕਰੂੰਗਾ, ਜਦੋਂ SIR ਦਾ ਜ਼ਿਕਰ ਹੁੰਦਾ ਹੈ, ਸਾਡੀ ਗੱਲ ਆਟੋਮੈਟਿਕਲੀ ਪ੍ਰੂਵ ਕਰ ਦਿੱਤੀ ਜਾਂਦੀ ਹੈ, ਕਿਉਂਕਿ SIR ਵੀ ਜਾਲੀ ਵੋਟਰਾਂ ਨੂੰ ਕੱਢਣ ਲਈ ਇਹ ਕਹਿ ਰਹੇ ਅਸੀਂ ਕਰ ਰਹੇ ਹਾਂ, ਤੇ ਉਹੀ ਤਾਂ ਗੱਲ ਅਸੀਂ ਕਹਿ ਰਹੇ ਵੀ ਜਾਲੀ ਵੋਟਰਸ ਵੋਟਾਂ ਪਾਈ ਜਾਂਦੇ ਇਲੈਕਸ਼ਨਾਂ 'ਚ। ਤੇ 86 ਲੱਖ ਬੰਦਾ, ਜਿਹੜਾ 86 ਲੱਖ ਦਾ ਨੰਬਰ ਹੈ ਨਾ ਧਾਲੀਵਾਲ ਸਾਹਿਬ, 65 ਲੱਖ ਜਿਹਨੇ ਲੋਕ ਸਭਾ 'ਚ ਪਾਈ ਤੇ 21 ਲੱਖ ਜਿਹਨੇ ਲੋਕ ਸਭਾ 'ਚ ਨਹੀਂ ਪਾਈ।
ਜੀ,
ਅਸੀਂ ਇਹ ਬੇਨਤੀ ਕਰਦੇ ਇਹਨਾਂ ਨੂੰ ਕਿ ਇਹ 86 ਲੱਖ ਨੂੰ ਤੁਸੀਂ ਕਿਵੇਂ ਜਸਟੀਫਾਈ ਕਰੋਗੇ? ਨੰਬਰ 1। ਨੰਬਰ 2, ਧਾਲੀਵਾਲ ਸਾਹਿਬ, SIR ਦੀ ਜਿਹੜੀ ਪ੍ਰੋਸੈਸ ਜਿਹੜੀ ਹੈਗੀ, ਤੁਸੀਂ ਦੇਖੋ, ਇਦੋਂ ਪਹਿਲਾਂ 2000 ਬੈਕ ਇਨ ਦਾ ਡੇ 2003 ਦੇ ਵਿੱਚ ਹੋਈ ਸੀਗੀ ਇਹ।
ਹੂੰ ਹੂੰ
ਤੇ 2003 ਦੇ ਵਿੱਚ ਜਦੋਂ ਇਹਨਾਂ ਨੇ ਸਾਰੇ ਦੇਸ਼ ਦੇ ਵਿੱਚ ਕੀਤੀ ਸੀ SIR ਦੀ ਐਕਸਰਸਾਈਜ਼, ਤੁਹਾਨੂੰ ਯਾਦ ਹੈ ਵੀ ਇਨ ਐਂਟਾਇਰਟੀ ਹੋਈ ਸੀਗੀ ਸਾਰੇ ਦੇਸ਼ 'ਚ, ਇਹ ਨਹੀਂ ਸੀਗਾ ਵੀ ਇੱਕ ਸੂਬੇ ਦੇ ਵਿੱਚ ਜਾਂ ਬਿਟਸ ਐਂਡ ਪੀਸਸ ਦੇ ਵਿੱਚ, ਪੀਸ ਮੀਲ ਦੇ ਵਿੱਚ ਨਹੀਂ ਸੀ।
ਹੂੰ
ਹੁਣ ਇਹਨਾਂ ਨੇ ਪਹਿਲਾਂ ਬਿਹਾਰ 'ਚ ਚੁਣਿਆ। ਜਦੋਂ election just around the corner ਹੈ, ਉਦੋਂ ਇਹਨਾਂ ਨੂੰ ਯਾਦ ਆਇਆ ਵੀ ਜਾਲੀ ਵੋਟਰ ਅਸੀਂ ਕੱਢਣੇ ਆ, ਫੇਕ ਵੋਟਰਸ ਹੈਗੇ, ਐਗਜ਼ਿਸਟ ਕਰਦੇ ਆ। ਇਹ ਖਿਆਲ ਇਹਨਾਂ ਨੂੰ ਲੋਕ ਸਭਾ ਇਲੈਕਸ਼ਨ ਨਹੀਂ ਆਇਆ ਪਿਛਲੇ ਸਾਲ, ਜਦੋਂ ਇਹੀ 65 ਲੱਖ ਬੰਦਾ ਵੋਟਾਂ ਪਾਈ ਜਾਂਦਾ ਸੀਗਾ। ਤੇ ਜਦੋਂ 65 ਲੱਖ ਜਾਲੀ ਵੋਟਰ ਨੇ ਵੋਟਾਂ ਪਾਤੀਆਂ ਤੇ ਜਦੋਂ ਹੋਰ ਸੂਬੇ ਦਾ ਆਪਾਂ ਕੰਪੇਅਰ ਕਰਦੇ ਆਂ ਫੇਕ ਵੋਟਰਸ, ਤੇ ਕਰੋੜਾਂ 'ਚ ਨੰਬਰ ਚਲਾ ਜਾਂਦਾ ਹੈ, ਫਿਰ ਤਾਂ ਸਾਰੇ ਸਾਰਾ ਇਲੈਕਸ਼ਨ ਪ੍ਰੋਸੈਸ ਵਿਸ਼ੀਏਟ ਹੋ ਗਿਆ, ਫਿਰ ਤਾਂ ਰੀ ਇਲੈਕਸ਼ਨ ਹੋਣਾ ਚਾਹੀਦਾ ਹੈ। ਇਹ ਤਾਂ ਬਹੁਤ ਵੱਡਾ ਸਵਾਲ ਹੈ ਕੰਪੀਟੈਂਸ ਤੇ ਇਹਨਾਂ ਦੀ। ਫਿਰ ਨਾਲੇ at the same time Dhaliwal ਸਾਹਿਬ, ਬਹੁਤ ਸ਼ਾਰਟ ਟਾਈਮਲਾਈਨ ਰੱਖੀ, ਫਿਰ ਇਹਨਾਂ ਨੇ ਕੰਬਰਸਮ ਪ੍ਰੋਸੈਸ ਰੱਖੀ, ਕੋਈ ਗ੍ਰੀਵੈਂਸ ਰਿਡਰੈਸਲ ਨਹੀਂ। ਜਿਹੜੇ ਲੋਕ ਇਹ ਕਹਿੰਦੇ ਰਹਿ ਗਏ ਵੀ ਸਾਡਾ ਬਾਪ, ਸਾਡਾ ਦਾਦਾ, ਸਾਡਾ ਪੜਦਾਦਾ ਵੋਟਾਂ ਪਾਉਂਦੇ ਆਏ ਹੈ, ਅਸੀਂ ਜੈਨੂਇਨ ਸਿਟੀਜ਼ਨਸ ਹੈ, ਉਹਨਾਂ ਨੂੰ ਕੰਸੀਡਰ ਹੀ ਨਹੀਂ ਕੀਤਾ। ਮੈਂ ਇਹਨਾਂ ਨੂੰ ਬੇਨਤੀ ਕਰੂੰਗਾ, ਕੋਵਿਡ ਦੇ ਟਾਈਮ 'ਚ ਲੋਕ ਬਹੁਤ ਤੰਗ ਹੋਏ ਆ, ਤਕਲੀਫਾਂ ਹੋਈਆਂ, ਕਦੇ ਫਲੱਡਸ ਆ ਗਏ, ਕਦੇ ਕੋਈ ਨੈਚੁਰਲ ਕੈਲੈਮਿਟੀ ਆ ਗਈ, ਬਾਰਿਸ਼ਾਂ ਆ ਗਈਆਂ, ਚੀਜ਼ਾਂ ਭਿੱਜ ਗਈਆਂ, ਡਾਕੂਮੈਂਟ ਜੇ ਨਹੀਂ ਹੈਗੇ, ਉਹਦਾ ਇਹ ਮਤਲਬ ਹੈ ਕਿ ਬੰਦਾ ਜਾਲੀ ਵੋਟਰ ਹੋ ਗਿਆ, ਉਹ ਸਿਟੀਜ਼ਨ ਹੀ ਨਹੀਂ ਰਹਿੰਦਾ।
ਹੂੰ ਹੂੰ
ਮੇਰੀ ਇਹ ਬੇਨਤੀ ਇਹਨਾਂ ਨੂੰ ਵੀ SIR ਪਹਿਲਾਂ ਸਾਰੇ ਦੇਸ਼ 'ਚ ਹੋਇਆ, ਫਿਰ ਤੁਸੀਂ ਪਹਿਲਾਂ ਇੱਕ ਸੂਬੇ 'ਚ ਕੀਤਾ ਬਿਹਾਰ 'ਚ।
ਹੂੰ
ਟਾਈਮਿੰਗ ਇਹ ਗੱਲ ਹੈ ਧਾਲੀਵਾਲ ਸਾਹਿਬ ਟਾਈਮਿੰਗ ਦੀ, ਵੀ ਜੇ ਕੰਸਰਨ ਸੀਗਾ ਤਾਂ ਇੰਨੇ ਸਾਲ ਇਸ ਕੰਸਰਨ ਨੂੰ ਚੱਕਿਆ ਕਿਉਂ ਨਹੀਂ ਗਿਆ, ਐਡਰੈਸ ਕਿਉਂ ਨਹੀਂ ਕੀਤਾ ਗਿਆ, ਸਪੈਸ਼ਲੀ ਦਾ ਲਾਸਟ ਈਅਰ? ਫਿਰ ਜਦੋਂ MC election ਹੋਏ, ਪੰਚਾਇਤ ਇਲੈਕਸ਼ਨ ਹੋਏ, ਬਾਈ ਇਲੈਕਸ਼ਨ ਹੋਏ, ਅਸੈਂਬਲੀ ਇਲੈਕਸ਼ਨ ਹੋਏ, ਲੋਕ ਸਭਾ ਇਲੈਕਸ਼ਨ ਹੋਏ, ਮੇਅਰ ਇਲੈਕਸ਼ਨ, ਕਿੰਨਾ ਕੁਛ ਹੋਇਆ, ਉਦੋਂ ਤਾਂ ਬੋਲੇ ਨਹੀਂ।
ਹੂੰ ਤੁਹਾਡਾ ਖਡਿਆਲ ਸਾਹਿਬ ਸਵਾਲ ਇਹ ਹੈ ਵੀ ਬਿਹਾਰ ਚੋਣਾਂ ਵੇਲੇ ਹੀ ਕਿਉਂ ਯਾਦ ਆਇਆ, ਤੁਹਾਡਾ ਸਵਾਲ ਇਹ ਹੈ।
ਜੀ, ਇਹ it's one of the questions ਕਿ ਟਾਈਮਿੰਗ ਆਫ it.
ਜੀ।
Bihar ਜਦੋਂ ਇਲੈਕਸ਼ਨ ਸੀਗਾ, ਜਮਾ ਅਰਾਊਂਡ ਦਾ ਕਾਰਨਰ, ਜਮਾ ਨੇੜੇ ਆ ਗਿਆ, ਉਦੋਂ ਯਾਦ ਆ ਗਿਆ। ਫਿਰ ਤੁਸੀਂ ਦੇਖੋ, ਬਿਹਾਰ ਦੇ ਵਿੱਚ ਨੰਬਰ 1 ਤੇ ਬੀਜੇਪੀ ਜਿੱਥੇ ਐਸਆਈਆਰ ਹੋਈ ਹੈ, ਤੇ ਪੰਜਾਬ 'ਚ ਜਿੱਥੇ ਐਸਆਈਆਰ ਨਹੀਂ ਹੋਈ ਉੱਥੇ ਭਾਜਪਾ ਆਖਰ ਤੇ। ਇੱਥੋਂ ਕੀ ਪਤਾ ਲੱਗਦਾ ਧਾਲੀਵਾਲ ਸਾਹਿਬ? ਇੱਥੋਂ ਇਹ ਪਤਾ ਲੱਗਦਾ ਕਿ ਦਾਲ 'ਚ ਕੁਛ ਕਾਲਾ ਨਹੀਂ, ਸਾਰੀ ਸਾਰੀ ਦਾਲ ਕਾਲੀ ਹੈ।
ਚਲੋ ਮੈਂ ਜਵਾਬ ਜੋਸ਼ੀ ਸਾਹਿਬ ਤੋਂ ਜਵਾਬ ਲੈਣਾ, ਕਹਿੰਦੇ ਦਾਲ 'ਚ ਕੁਝ ਕਾਲਾ ਹੈ। ਜੋਸ਼ੀ ਸਾਹਿਬ, ਜੋਸ਼ੀ ਸਾਹਿਬ, ਤੁਹਾਡੀ ਆਵਾਜ਼ ਨਹੀਂ ਆ ਰਹੀ, ਹੋ ਸਕਦਾ ਮਿਊਟ ਨਾ ਕੀਤਾ ਹੋਵੇ।
ਹਾਂਜੀ, ਆਵਾਜ਼ ਆ ਰਹੀ ਜੀ?
ਜੀ ਜੀ।
ਧਾਲੀਵਾਲ ਸਾਹਿਬ, ਜਦੋਂ ਅੱਖਾਂ ਹੀ ਕਾਲੀਆਂ ਹੋਣ, ਅੱਖਾਂ ਤੇ ਕਾਲਾ ਮੋਤੀਆ ਉਤਰ ਆਵੇ, ਫਿਰ ਕਾਲਾ ਹੀ ਨਜ਼ਰ ਆਉਣਾ ਸਭ ਕੁਝ।
ਹੂੰ
ਧਾਲੀਵਾਲ ਸਾਹਿਬ, ਮੇਰੀ ਆਵਾਜ਼ ਮੈਨੂੰ ਵਾਪਸ ਆ ਰਹੀ ਹੈ, ਪਲੀਜ਼ ਥੋੜਾ ਜਿਹਾ ਠੀਕ ਕਰਾਇਓ।
ਜੀ, ਠੀਕ।
ਹਾਂ, ਹੁਣ ਦੂਸਰੀ ਗੱਲ ਇਹ ਹੈਗੀ ਆ ਕਿ ਜਿਸ ਤਰੀਕੇ ਸਿਰ ਆਨਰੇਬਲ ਰਾਹੁਲ ਗਾਂਧੀ ਜੀ ਜਿਸ ਜਿਸ ਤਰ੍ਹਾਂ ਦੀਆਂ ਗੱਲਾਂ ਕਰਦੇ ਪਏ ਨੇ, ਪਹਿਲੋਂ ਤਾਂ ਇੱਕ ਡਿਫਾਈਨ ਕਰਨਾ ਪਏਗਾ ਕਾਂਗਰਸ ਪਾਰਟੀ ਨੂੰ ਵੀ ਜਿਹੜੇ ਇਹਨਾਂ ਦੇ ਲੀਡਰ ਨੇ ਉਹਨਾਂ ਦੇ ਬਿਆਨਾਂ ਦੇ ਵਿੱਚ ਤਰਕ ਕਿੰਨਾ ਕੁ, ਸੱਚਾਈ ਕਿੰਨੀ ਕੁ।
ਹੂੰ
ਜੇ ਹਿਮਾਚਲ ਦੇ ਵਿੱਚ ਜਿੱਤਦੇ ਆ ਤੇ ਉੱਥੇ ਇਹਨਾਂ ਨੇ ਕੋਈ ਪ੍ਰੋਬਲਮ ਨਹੀਂ ਕ੍ਰੀਏਟ ਕਰਨੀ, ਜੇ ਇਹ ਕਰਨਾਟਕਾ ਵਿੱਚ ਜਿੱਤੇ ਨੇ ਉੱਥੇ ਇਹਨਾਂ ਨੇ ਕੋਈ ਗੱਲ ਨਹੀਂ ਕਰਨੀ।
ਹੂੰ
ਇਹੋ ਹੀ ਤੇ ਗੱਲ ਕੀਤੀ 292 ਸਾਬਕਾ ਅਧਿਕਾਰੀਆਂ ਦਾ, ਜਿਹਦੇ ਵਿੱਚ ਜੱਜਿਸ ਨੇ ਔਰ ਪੁਲਿਸ ਕਰਮੀ ਵੀ ਨੇ, ਦੂਸਰੇ ਕਰਮੀ ਵੀ ਨੇ, ਕੀ ਇਹਨਾਂ ਵੱਲੋਂ ਪੇਸ਼ ਕੀਤਾ ਗਿਆ ਜਿਹੜਾ ਏਜੰਡਾ ਵਾ ਉਹ ਗਲਤ ਆ?
ਹੂੰ
ਧਾਲੀਵਾਲ ਸਾਹਿਬ, ਮੇਰੀ ਵਾਈਫ ਫਿਰ ਮੈਨੂੰ ਵਾਪਸ ਆ ਰਹੀ, ਮੇਰੇ ਕੋਲ ਬੋਲਿਆ ਨਹੀਂ ਜਾ ਰਿਹਾ ਜੀ।
ਜੀ, ਮੈਂ ਟੀਮ ਨੂੰ ਕਹੂੰਗਾ ਕਿ ਕਾਈਂਡਲੀ ਇਸ ਨੂੰ ਦਰੁਸਤ ਕਰ ਲੈ।
ਹਾਂ, ਹੁਣ ਆਵਾਜ਼ ਆ ਰਹੀ ਜੇ ਮੇਰੀ?
ਜੀ ਬਿਲਕੁਲ ਆ ਰਹੀ ਹੈ।
ਹਾਂਜੀ, ਤੇ ਇੱਥੇ ਮੁੱਦਾ ਇਹ ਹੈ ਵੀ ਰਾਹੁਲ ਗਾਂਧੀ ਸਾਹਿਬ ਨੇ ਜਿੱਦਾਂ ਫੇਰ ਵਾਪਸ ਆ ਰਹੀ ਮੈਨੂੰ ਆਵਾਜ਼। ਦੇਖੋ, ਇੱਥੇ ਮੁੱਦਾ ਜਿਹੜਾ ਹੈਗਾ ਨਾ, ਮੁੱਦਾ ਇਸ ਗੱਲ ਦੇ ਉੱਤੇ ਆ ਕਿ ਆਖਰ ਕਾਰਨ ਕੀ ਹੈ ਕਿ ਰਾਹੁਲ ਗਾਂਧੀ ਜਿਹੜੇ ਝੂਠੇ ਇੰਨੇ ਬਿਆਨ ਦਿੰਦੇ ਪਏ ਨੇ, ਝੂਠੀਆਂ ਸਟੇਟਮੈਂਟਸ ਦਿੰਦੇ ਨੇ, ਉਹਦਾ ਲੌਜਿਕ ਕੀ ਹੈ? ਤੁਸੀਂ ਦੇਖੋ, ਇਹਨਾਂ ਨੇ ਪਿੱਛੇ ਜਿਹੇ ਜਦੋਂ ਗੱਲ ਕੀਤੀ ਕਿ ਹਰਿਆਣੇ ਦੀ ਹੀ ਗੱਲ ਕੀਤੀ ਸੀਗੀ ਕਿ ਹਰਿਆਣੇ ਵਿੱਚ ਬੀਜੇਪੀ ਨੇ ਇੱਕ ਮਕਾਨ ਇੱਕ ਨੰਬਰ ਦੇ ਉੱਤੇ 66 ਵੋਟਾਂ ਦਾ ਕੋਈ ਜ਼ਿਕਰ ਕੀਤਾ ਸੀ, ਹਲਕੇ ਉਸ ਇੱਕ ਨੰਬਰ ਦੇ ਉੱਤੇ 66 ਨਹੀਂ ਸੀ, 150 ਤੋਂ ਵੱਧ ਸੀ ਲੋਕ। ਹੁਣ ਉਹਦਾ ਲੌਜਿਕ ਕੀ ਸੀ? ਜਦੋਂ ਟੀਮਾਂ ਉੱਥੇ ਗਈਆਂ, ਨਿਊਜ਼ ਚੈਨਲਸ ਦੀਆਂ, ਨਿਊਜ਼ ਪੇਪਰਸ ਦੀਆਂ, ਉਹਨਾਂ ਦੇਖਿਆ ਕਿ ਪੁਰਾਣੇ ਸਮੇਂ ਦੇ ਵਿੱਚ ਉਹ ਇੱਕ ਨੰਬਰ ਦੇ ਵਿੱਚ ਤਕਰੀਬਨ ਏਕੜ ਤੋਂ ਵੱਧ ਜਗ੍ਹਾ ਵਾ। ਧਾਲੀਵਾਲ ਸਾਹਿਬ, ਤੁਸੀਂ ਵੀ ਪੇਂਡੂ ਬੈਕਗ੍ਰਾਉਂਡ ਨੂੰ ਸੰਬੰਧ ਰੱਖਦੇ ਹੋ, ਜ਼ਿਮੀਂਦਾਰੀ ਨਾਲ ਸੰਬੰਧ ਰੱਖਦੇ ਹੋ, ਤੁਹਾਨੂੰ ਵੀ ਪਤਾ ਵਾ ਕਿ ਕਈ ਵਾਰੀ ਇੱਕ ਨੰਬਰ ਦੇ ਵਿੱਚ 15 ਕਿੱਲੇ ਆ ਜਾਂਦੇ ਆ ਤੇ ਇੱਕ ਨੰਬਰ ਵਿੱਚ 5 ਮਰਲੇ ਆ ਜਾਂਦੇ ਆ। ਠੀਕ ਹੈ ਜੀ। ਉਹ ਮੁਸ਼ਤਰਕਿਆਂ ਦੀ ਵੰਡ ਹੋਈ ਕਿ ਨਹੀਂ ਹੋਈ, ਕਿੱਦਾਂ ਹੋਈ ਕਿੱਦਾਂ ਨਹੀਂ ਹੋਈ, ਉਸ ਚੀਜ਼ ਨੂੰ ਬੇਸ ਬਣਾ ਕੇ ਜਦੋਂ ਇਹਨਾਂ ਨੇ ਤਰਕ ਉੱਥੇ ਦਿੱਤੇ, ਉੱਥੇ ਵੀ ਝੂਠੇ ਪੈ ਗਏ। ਹੁਣ ਚੱਕਰ ਇਹ ਆ, ਅੱਜ ਹੁਣ ਆਨਰੇਬਲ ਖੜਿਆਲ ਸਾਹਿਬ ਕਹਿੰਦੇ ਜੀ ਪੰਜਾਬ 'ਚ ਨਹੀਂ ਹੋਈ ਤੇ ਪੰਜਾਬ ਸਭ ਤੋਂ ਪਿੱਛੇ ਆ।
ਜ਼ਮਾਨਤ ਇਹਨਾਂ ਦੀ ਵੀ ਜ਼ਬਤ ਹੋ ਗਈ ਤਰਨ ਤਾਰਨ ਦੇ ਵਿੱਚ। ਹੁਣ ਇਹਨਾਂ ਦਾ ਗ੍ਰਾਫ ਦੇਖੋ ਕਿੰਨਾ ਥੱਲੇ ਡਿੱਗਦਾ ਜਾ ਰਿਹਾ। ਮਤਲਬ ਅਸੀਂ ਕਾਂਗਰਸ ਦੇ ਅੱਧ ਤੋਂ ਵੱਧ ਤੱਕ ਆ ਹੀ ਗਏ ਹਾਂ, ਠੀਕ ਹੈ ਜੀ। ਲੇਕਿਨ ਗੱਲ ਇਹ ਨਹੀਂ ਕਿ SIR ਨੇ ਪੰਜਾਬ 'ਚ ਨਹੀਂ ਕੀਤੀ, ਬਿਹਾਰ 'ਚ ਕਰਨੀ। ਗੱਲ ਇਹ ਆ ਕਿ ਜਿਹੜਾ ਵੀ ਬੰਦਾ ਗੈਰ ਕਾਨੂੰਨੀ ਢੰਗ ਦੇ ਨਾਲ ਗਲਤ ਚੀਜ਼ਾਂ ਕਰਦਾ ਵਾ, for example time to time ਵੋਟਾਂ ਦੀ ਅਪਡੇਸ਼ਨ ਆਉਂਦੀ ਆ, ਪਿੰਡ ਦਾ ਸਰਪੰਚ ਹੁੰਦਾ ਵਾ, ਸਰਪੰਚ ਜਾਂ ਮੈਂਬਰ ਆਪਣੇ ਪਿੰਡ ਵਿੱਚ ਜਦੋਂ ਇਹਨਾਂ ਨੂੰ, ਤੁਹਾਨੂੰ ਤਾਂ ਸ਼ਾਇਦ ਪਤਾ ਹੀ ਆ, ਮੈਂ ਖੜਿਆਲ ਸਾਹਿਬ ਨੂੰ ਵੀ ਦੱਸ ਦਿੰਦਾ, ਖੜਿਆਲ ਸਾਹਿਬ ਜਦੋਂ ਪਿੰਡਾਂ ਵਿੱਚ ਵੋਟਾਂ ਬਣਨ ਆਉਂਦੀਆਂ ਨੇ ਨਾ, ਫਿਰ ਮੈਨੂੰ ਆਵਾਜ਼ ਆ ਰਹੀ ਜੇ ਮੇਰੀ ਭਾਜੀ ਆਵਾਜ਼ ਪਲੀਜ਼ ਮੈਨੂੰ ਡਿਸਟਰਬ ਨਾ ਕਰੋ, ਮੈਨੂੰ ਆਵਾਜ਼ ਮੈਨੂੰ ਸੁਣਦੀ ਪਈ ਹੈ। ਜਦੋਂ ਪਿੰਡਾਂ ਦੇ ਵਿੱਚ ਵੋਟਾਂ ਬਣਾਉਣ ਆਉਂਦੇ ਨੇ ਅਧਿਕਾਰੀ, ਉਸ ਟਾਈਮ ਪਿੰਡ ਦਾ ਸਰਪੰਚ ਮੌਜੂਦਾ ਤੇ ਪਿੰਡ ਦੇ ਮੈਂਬਰ ਜਾਂ ਉਹ ਲੋਕ ਜਿਹੜੇ ਰਾਜਨੀਤੀ ਵਿੱਚ ਸੰਬੰਧ ਇੰਟਰਸਟ ਰੱਖਦੇ ਨੇ ਜਾਂ ਜਿਨ੍ਹਾਂ ਆਪਣੀ ਵੋਟਾਂ ਬਣਾਉਣੀਆਂ, ਉਹਨਾਂ ਦੀ ਉਹ ਸਭ ਤੋਂ ਪਹਿਲੋਂ ਇੱਕ ਪੀਪਾ ਪਹਿਲੇ ਸਮੇਂ 'ਚ ਪੀਪਾ ਖੜਕਦਾ ਹੁੰਦਾ ਸੀਗਾ ਗਲੀ ਗਲੀ ਜਾ ਕੇ, ਹੁਣ ਉਹਦੇ ਤੇ ਲਾਊਡ ਸਪੀਕਰ ਤੇ ਗੁਰੂ ਘਰਾਂ ਦੇ ਵਿੱਚੋਂ ਜਾ ਕੇ, ਚਰਚ ਵਿੱਚੋਂ, ਮੰਦਿਰ ਵਿੱਚੋਂ, ਗੁਰਦੁਆਰੇ ਦੇ ਵਿੱਚੋਂ ਜਾ ਕੇ ਅਨਾਉਂਸਮੈਂਟ ਕਰਦੇ ਨੇ ਕਿ ਵੋਟਾਂ ਬਣਨ ਆ ਰਹੀਆਂ ਨੇ, ਕਿਰਪਾ ਕਰਕੇ ਆਪਣੀਆਂ ਆਪਣੀਆਂ ਵੋਟਾਂ ਬਣਵਾ ਲਓ। ਠੀਕ ਹੈ ਜੀ। ਹੁਣ ਜਦੋਂ ਇਦਾਂ ਦਾ ਡਾਟਾ ਇੱਕ ਜ਼ਿੰਮੇਵਾਰ ਬੰਦਾ ਪਿੰਡ ਦੇ ਵਿੱਚ ਸਰਪੰਚ, ਸ਼ਹਿਰਾਂ ਵਿੱਚ MC ਜਦੋਂ ਇਦਾਂ ਦੇ ਡਾਟੇ ਦਿੰਦੇ ਨੇ, ਤਾਂ ਤੁਸੀਂ ਮੈਨੂੰ ਦੱਸੋ ਵੀ ਜਿਹੜੇ ਬੰਦੇ ਦੂਸਰੀ ਪਾਰਟੀਆਂ ਦੇ ਹੁੰਦੇ ਨੇ, ਕੀ ਉਹ ਸੁੱਤੇ ਹੁੰਦੇ ਨੇ ਉਸ ਟਾਈਮ ਉੱਥੇ? ਗੱਲ ਜਿਹੜਾ ਲੌਜੀਕ ਹੈ ਨਾ, ਲੌਜੀਕ ਤੁਸੀਂ ਤੇ ਫਿਰ ਹਰ ਇੱਕ ਬੰਦੇ ਦੀ ਗੱਲਬਾਤ ਉੱਤੇ ਕੁਐਸਚਨ ਕਰਦੇ ਹੋ। ਪੰਜਾਬ 'ਚ BJP ਦੀ ਸਰਕਾਰ ਨਹੀਂ ਹੈਗੀ, ਪੰਜਾਬ 'ਚ ਕਾਂਗਰਸ ਦੀ ਸਰਕਾਰ ਨਹੀਂ ਹੈਗੀ, ਲੇਕਿਨ ਜਦੋਂ ਵੋਟਾਂ ਬਣੀਆਂ ਉਸ ਟਾਈਮ ਕਾਂਗਰਸ ਦੀ ਸਰਕਾਰ ਸੀਗੀ, ਫਿਰ ਕਾਂਗਰਸ ਕਿਉਂ ਹਾਰ ਗਈ? ਇਹ ਕੋਈ ਲੌਜੀਕ ਨਹੀਂ ਆ। ਲੌਜੀਕ ਇਹ ਬਣਦਾ ਪਿਆ ਵਾ ਕਿ ਤੁਸੀਂ ਜਦੋਂ ਬਿਨਾਂ ਕਿਸੇ ਸੋਚ ਸਮਝ ਕੇ ਜਿੱਥੇ ਤੁਸੀਂ ਜਿੱਤ ਜਾਂਦੇ ਹੋ ਉੱਥੇ ਤਾਂ ਤੁਹਾਨੂੰ ਕੋਈ ਪ੍ਰੋਬਲਮ ਨਹੀਂ Election Commission ਦੇ ਨਾਲ, ਤੇ ਜਿੱਥੇ ਤੁਸੀਂ ਹਾਰ ਜਾਂਦੇ ਹੋ ਉੱਥੇ ਤੁਸੀਂ ਲਿਆ ਕੇ ਸੈਂਟਰ ਗਵਰਨਮੈਂਟ ਨਾਲ ਜਾਂ BJP ਨਾਲ ਜੋੜ ਦਿੰਦੇ ਹੋ। ਮੈਨੂੰ ਲੱਗਦਾ ਕਿ ਅੱਜ ਇੱਕ ਬੜਾ ਹੀ ਸੰਗੀਨ ਵਿਸ਼ੇ ਦੇ ਉੱਤੇ ਬੜੇ ਰਿਟਾਇਰ ਹੋਏ ਜ਼ਿੰਮੇਵਾਰ ਲੋਕਾਂ ਨੇ Election Commission ਨੂੰ ਜਿੱਥੇ ਸਹੀ ਢੰਗ ਨਾਲ ਕੰਮ ਕਰਨ ਵਾਸਤੇ ਕਿਹਾ, ਉੱਥੇ ਆਪਣੀ ਸਾਖ ਬਚਾਉਣ ਵਾਸਤੇ ਵੀ ਕਿਹਾ। ਉਹਨਾਂ ਨੇ ਇਹ ਨਹੀਂ ਕਿਹਾ ਕਿ ਤੁਸੀਂ ਕੰਮ ਕਰਦੇ ਪਏ ਇਦਾਂ ਕਰੀ ਜਾਓ, ਉਹਨਾਂ ਨੇ ਕਿਹਾ ਕਿ ਤੁਹਾਡੇ ਉੱਤੇ ਜਿਹੜਾ ਕੁਐਸਚਨ ਹੁੰਦਾ ਵਾ ਉਹਨੂੰ ਮੱਦੇਨਜ਼ਰ ਰੱਖ ਕੇ ਤੁਸੀਂ ਆਪਣਾ ਕੰਮ ਕਰੋ। ਆਟੋਨੋਮਸ ਬਾਡੀ ਆ ਇਹ, ਆਟੋਨੋਮਸ ਬਾਡੀ ਕਾਂਗਰਸ ਨਹੀਂ ਬਣਾਈ, ਕਾਂਗਰਸ ਦੇ ਟਾਈਮ ਦੀਆਂ ਬਣੀਆਂ ਹੋਈਆਂ ਆਟੋਨੋਮਸ ਬਾਡੀ ਨੇ। ਅਸੀਂ ਤੇ ਕਦੀ ਇਦਾਂ ਦੀ ਗੱਲ ਕਰਦੇ ਹੀ ਨਹੀਂ ਆ। ਸੋ ਮੈਂ ਚਾਹੁੰਦਾ ਵਾਂ ਕਿ ਬਿਲਕੁਲ ਇੱਕ ਨਿਰਪੱਖ ਜਿਹੜੀ ਮੇਰੀ ਟਿੱਪਣੀ ਹੈਗੀ ਆ, ਨਾ ਮੈਂ ਇਹ ਕਿਸੇ ਪਾਰਟੀ ਦੇ ਸਿਸਟਮ ਨਾਲ ਗੱਲ ਕਰੂੰਗਾ ਇਹ ਟਿੱਪਣੀ ਦੇ ਵਿੱਚ। ਮੈਂ ਹਾਂ ਕਿਉਂਕਿ ਭਾਰਤੀ ਜਨਤਾ ਪਾਰਟੀ ਨੂੰ ਰਿਪਰੈਜ਼ੈਂਟ ਕਰਦਾ ਪਿਆ ਤੇ ਮੇਰਾ ਜਵਾਬ ਦੇਣਾ ਫਰਜ਼ ਬਣਦਾ, ਲੇਕਿਨ ਮੈਂ ਜੋ ਗੱਲ ਕਰਦਾ ਪਿਆ ਉਹ ਇੱਕ ਭਾਰਤ ਦੇ ਨਾਗਰਿਕ ਹੋਣ ਦੇ ਨਾਤੇ ਕਰਦਾ ਪਿਆ, ਜਿਹੜੀ ਹੈ ਆਟੋਨੋਮਸ ਬਾਡੀ। ਅਸੀਂ ਉੱਤੇ ਕੁਐਸਚਨ ਕਿਉਂ ਕਰਦੇ ਪਏ ਹਾਂ? ਜੇ ਕੁਐਸਚਨ ਕਰਦੇ ਪਏ ਤੁਸੀਂ ਪ੍ਰੂਫ ਲੈ ਕੇ ਸਾਹਮਣੇ ਆਓ।
ਆਪਣੇ ਆਈਡੀਏ ਨਾਲ, ਆਪਣੇ ਅੰਦਾਜ਼ੇ ਨਾਲ ਤੁਸੀਂ ਬੋਲ ਸਕਦੇ ਹੋ, ਤੁਹਾਨੂੰ ਬੋਲਣ ਦਾ ਅਧਿਕਾਰ ਆ, ਲੇਕਿਨ ਤੱਥ ਰੱਖੋ ਸਾਹਮਣੇ। ਤੁਹਾਡੇ ਤੱਥ ਝੂਠੇ ਪੈ ਗਏ ਸਾਰੇ। ਸੋ ਮੈਂ ਅੱਜ ਦੇ ਇਸ ਵਿਸ਼ੇ ਨੂੰ ਬੜਾ ਗੰਭੀਰ ਵਿਸ਼ਾ ਮੰਨਦਾ ਵਾਂ। ਇੱਥੇ ਇਲੈਕਸ਼ਨ ਕਮਿਸ਼ਨ ਦੀ ਸਾਖ ਆ। ਮੈਂ ਬਸ ਇੰਨਾ ਹੀ ਕਹਿਣਾ ਚਾਹੁੰਦਾ ਵਾਂ ਕਿ ਜਦੋਂ ਵੀ ਕੋਈ ਇਹ ਬਿਆਨ ਦਿੰਦੇ ਨੇ, ਉਹਦੇ ਪਿੱਛੇ ਤੱਥ, ਫੈਕਟਸ, ਫਿਗਰ ਜਿਹੜੀਆਂ ਇਹਨਾਂ ਪੇਸ਼ ਕੀਤੀਆਂ ਨੇ, ਫਿਰ ਉਹ ਝੂਠੀਆਂ ਕਿਉਂ ਪੈ ਗਈਆਂ, ਉਹਦੇ ਉੱਤੇ ਵਿਚਾਰ ਕਰਨ।
ਠੀਕ ਹੈ। ਖੜਿਆਲ ਸਾਹਿਬ, ਗੱਲ ਇਹ ਹੈ, ਕਹਿੰਦੇ ਦਲੀਲਾਂ ਗੈਰ ਵਾਜਬ ਨੇ, ਤਰਕ ਤੇ ਤੱਥਾਂ ਨਾਲ ਗੱਲ ਕਰੋ ਤੇ ਉਸ ਤੋਂ ਬਾਅਦ ਜਿਹੜਾ ਹੈ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਸਕੇਗਾ।
ਮੈਂ ਤਾਂ ਤਰਕ ਦੇ ਆਧਾਰ ਤੇ ਇੱਕ ਸਵਾਲ ਕੀਤਾ ਸੀ ਧਾਲੀਵਾਲ ਸਾਹਿਬ, ਸਿੰਪਲ ਜਿਹਾ ਸਵਾਲ ਸੀਗਾ ਵੀ ਤੁਸੀਂ 65 ਲੱਖ ਵੋਟਰ ਕੱਢਤਾ ਜਿਹਨੇ ਲੋਕ ਸਭਾ ਇਲੈਕਸ਼ਨ ਪਿਛਲੇ ਸਾਲ ਵੋਟ ਪਾਈ ਸੀ ਬਿਹਾਰ ਦੇ ਵਿੱਚ, ਤੇ ਉਹਨੂੰ ਅਸੈਂਬਲੀ ਇਲੈਕਸ਼ਨ ਤੁਸੀਂ ਵੋਟ ਨਹੀਂ ਪਾਉਣ ਦਿੱਤੀ ਵੀ ਉਹ ਫੇਕ ਵੋਟਰ ਹੈ, ਫਿਰ ਉਹਨੂੰ ਲੋਕ ਸਭਾ ਇਲੈਕਸ਼ਨ 'ਚ ਕਿਉਂ ਪਾਉਣ ਦਿੱਤੀ? ਸਵਾਲ ਇਹਦਾ ਕੋਈ ਜਵਾਬ ਨਹੀਂ ਆਇਆ। 21 ਲੱਖ ਬੰਦੇ ਨੂੰ ਜਿਹਨੂੰ ਅਸੈਂਬਲੀ ਇਲੈਕਸ਼ਨ 'ਚ ਵੋਟ ਪਾਉਣ ਦਾ ਇਹਨਾਂ ਨੇ ਮੌਕਾ ਦਿੱਤਾ, ਉਹਨੂੰ ਲੋਕ ਸਭਾ ਇਲੈਕਸ਼ਨ ਨਹੀਂ ਮੌਕਾ ਦਿੱਤਾ।
ਖੜਿਆਲ ਸਾਹਿਬ, ਜੇ ਮੈਂ ਕਹਿੰਦਾ ਨਾਲ ਦੀ ਨਾਲ ਜਵਾਬ ਲੈ ਲੈਣੇ, ਉਹ ਜਵਾਬ ਦੇ ਰਹੇ ਆ 65 ਲੱਖ ਦੇ ਉੱਤੇ।
ਲੈ ਲਓ, 21 ਲੱਖ ਤੇ ਵੀ ਲੈ ਲਓ, 65 ਤੇ ਵੀ ਲੈ ਲਓ।
ਹਾਂ, ਮੈਂ ਦਿੰਦਾ ਜਵਾਬ ਜੀ। ਜੇ 65 ਲੱਖ, ਮੈਂ 21 ਲੱਖ ਤੇ ਵੀ ਦੇ ਦਿੰਦਾ ਵਾ। ਨਵੀਆਂ ਵੋਟਾਂ ਬਣੀਆਂ ਨੇ, ਨਵੀਆਂ ਵੋਟਾਂ ਬਣੀਆਂ, ਕਈ ਲੋਕ ਆਪਣਾ ਇਲਾਕਾ ਛੱਡ ਕੇ ਚਲੇ ਗਏ ਨੇ, ਉਹਨਾਂ ਦੀਆਂ ਵੋਟਾਂ ਕੱਟੀਆਂ ਗਈਆਂ ਨੇ। ਕੁਝ ਲੋਕ ਆਪਣੇ ਇਲਾਕੇ 'ਚ ਵਾਪਸ ਆਉਂਦੇ ਨੇ, ਉਹਨਾਂ ਦੀਆਂ ਵੋਟਾਂ ਬਣੀਆਂ ਨੇ। ਜੇ ਲੋਕ ਸਭਾ ਦੇ ਵਿੱਚ ਉਹਨਾਂ ਲੋਕਾਂ ਨੇ ਵੋਟਾਂ ਪਾਈਆਂ ਤੱਥਾਂ ਦੇ ਆਧਾਰ ਤੇ, ਡਾਕੂਮੈਂਟੇਸ਼ਨ ਸਿਸਟਮ ਦੇ ਨਾਲ, ਜੋ ਨਹੀਂ ਵਾਜਬ ਪਾਏ ਤੇ ਉਹ ਕੱਢੇ ਗਏ। ਹੁਣ ਇੱਥੇ ਵੀ ਤੇ ਬੀਜੇਪੀ ਜਿੱਤੀ ਆ। ਹੁਣ ਤੁਸੀਂ ਕਹੋਗੇ ਕਿ ਵੋਟਾਂ ਕਟਾ ਕੇ ਆਏ ਆ ਜਾਂ ਵੋਟਾਂ 21 ਲੱਖ ਬਣਾ ਕੇ ਆਏ ਆ। ਜੇ 65 ਲੱਖ ਵੋਟਾਂ ਕਟਾ ਕੇ ਆਏ ਆ, ਉਦੋਂ ਵੀ ਤੇ ਸਾਡੀਆਂ ਉੱਥੇ ਸੀਟਾਂ ਸੀਗੀਆਂ। ਜੇ ਹੁਣ 21 ਲੱਖ ਬਣ ਕੇ ਆਏ, ਇਹ ਮੈਨੂੰ ਕੋਈ ਸਮਝ ਨਹੀਂ ਲੱਗੀ ਕਿ ਕਹਿਣਾ ਚਾਹੁੰਦੀ ਕੀ ਆ ਕਾਂਗਰਸ ਪਾਰਟੀ ਵੀ ਅਸੀਂ ਉਦੋਂ ਵੀ ਕਿਉਂ ਜਿੱਤੇ ਆ ਲੋਕ ਸਭਾ ਵਿੱਚ ਤੇ ਅਸੀਂ ਵਿਧਾਨ ਸਭਾ 'ਚ ਵੀ ਕਿਉਂ ਜਿੱਤੇ, ਇਹ ਕਹਿਣਾ ਚਾਹੁੰਦੇ ਨੇ। ਅਸੀਂ ਐਵਰੇਜ ਤੇ ਸੀਟਾਂ ਵੱਧ ਜਿੱਤੇ ਆ ਨਾ ਉੱਥੋਂ।
ਮੇਰਾ ਜਵਾਬ ਲੈ ਲਓ।
ਲੇਕਿਨ ਲਓ, ਤੁਸੀਂ ਜਵਾਬ ਦਿਓ ਜਰੂਰ ਸਰ, ਸਵਾਗਤ ਹੈ ਜੀ।
ਮੈਂ ਮੁਕੰਮਲ ਕਰ ਲਾਂ ਧਾਲੀਵਾਲ ਸਾਹਿਬ? ਲੋ, ਧੰਨਵਾਦ ਜੀ। ਦੇਖੋ, ਨੰਬਰ 1 ਇਹ ਹੈ ਧਾਲੀਵਾਲ ਸਾਹਿਬ, ਇੱਕ ਤਾਂ ਇਹਨਾਂ ਨੇ ਕਿਹਾ ਵੀ ਕੁਝ ਲੋਕ ਇਲਾਕਾ ਛੱਡ ਗਏ ਸੀਗੇ, ਕੁਝ ਇਲਾਕੇ 'ਚ ਵਾਪਸ ਆ ਗਏ। ਦੇਖੋ, 80, 100, 200, 2000, 2 ਲੱਖ, 20 ਲੱਖ ਮੈਂ ਸਮਝ ਸਕਦਾ, ਪਰ 65 ਲੱਖ ਬੰਦਾ ਇਲਾਕਾ ਜਿਹੜਾ ਛੱਡ ਕੇ ਚਲਾ ਗਿਆ, ਮਤਲਬ ਕਿ ਮੈਂ ਇਹਨਾਂ ਨੂੰ ਬੇਨਤੀ ਕਰੂੰਗਾ, ਇਹਨਾਂ ਦਾ ਤਰਕ ਜਿਹੜਾ ਨਾ ਇਹ ਕਿਸੇ ਨੂੰ ਵੀ ਸਮਝ ਆ ਰਿਹਾ ਹੋਣਾ ਵੀ ਇਲਾਕਾ ਛੱਡ ਕੇ ਚਲਾ ਗਿਆ। ਮੇਰੀ ਬੇਨਤੀ ਹੈ, ਇੱਕ ਮੈਂ ਬੇਨਤੀ ਕਰੂੰਗਾ, ਜੇ ਮਿਊਟ ਕਰ ਲੈਣ ਜੋ ਸਾਹਿਬ, ਡਿਸਟਰਬੈਂਸ ਆ ਰਹੀ ਹੈ।
ਜੀ।
ਧੰਨਵਾਦ ਜੀ। ਸੋ ਦੇਖੋ, ਨੰਬਰ 1 ਧਾਲੀਵਾਲ ਸਾਹਿਬ ਇਹ ਹੈ, ਇਸ ਸਵਾਲ ਦਾ ਕੋਈ ਪ੍ਰੋਪਰ ਜਵਾਬ ਨਹੀਂ ਆਇਆ। ਇਹ ਕਹਿ ਦੇਣਾ ਵੀ ਜੀ ਇਲਾਕਾ ਛੱਡ ਗਏ ਜਾਂ ਇਲਾਕੇ 'ਚ ਆ ਗਏ, ਐਡਾ ਵੱਡਾ ਨੰਬਰ ਨਹੀਂ ਬਣ ਸਕਦਾ। 65 ਲੱਖ ਤਾਂ ਬਹੁਤ ਵੱਡਾ ਨੰਬਰ ਹੈ, ਇਹ ਸਮਝਣ ਦੀ ਲੋੜ ਹੈ। ਤੇ ਇਹ ਜਾਲੀ ਵੋਟਰ ਹੈਗਾ, ਇਹ ਆਪਾਂ ਨੂੰ ਇੰਨੀ ਲੇਟ ਕਿਉਂ ਸਮਝ ਆਇਆ? ਅਸੀਂ ਤਾਂ ਇਹ ਵੀ ਸਵਾਲ ਕੀਤਾ ਸੀ, ਇਹਦਾ ਵੀ ਕੋਈ ਜਵਾਬ ਨਹੀਂ ਆਇਆ ਵੀ ਉਹਦੀ ਟਾਈਮਿੰਗ ਦਾ ਜਿਹੜਾ ਮੈਂ ਸਵਾਲ ਕੀਤਾ ਸੀ, ਜਦੋਂ ਇਲੈਕਸ਼ਨ ਨੇੜੇ ਹੈ ਉਦੋਂ ਇਹ ਚੀਜ਼ ਕਰਨੀ ਹੈ, ਉਦੋਂ ਪਹਿਲਾਂ ਇਹ ਚੀਜ਼ ਕਰਨੀ ਜਦੋਂ ਪਿਛਲੇ ਇਲੈਕਸ਼ਨ ਹੋਏ ਨੇ ਸਾਰੇ। ਫਿਰ ਅੱਛਾ, ਦੂਜੀ ਗੱਲ ਹੁਣ ਜਿਹੜੀ ਹੈ, ਪਹਿਲੀ ਦਫਾ ਦੇਖਣ ਨੂੰ ਮਿਲਿਆ ਧਾਲੀਵਾਲ ਸਾਹਿਬ, ਹਰਿਆਣਾ ਦਾ ਇੱਕ ਸੀਟ ਦਾ ਮਸਲਾ ਗਿਆ ਉਹਨਾਂ ਸੁਪਰੀਮ ਕੋਰਟ 'ਚ, ਈਵੀਐਮ ਨੂੰ ਰੀਕਾਊਂਟ ਕੀਤਾ ਗਿਆ। ਜਦੋਂ ਰੀਕਾਊਂਟ ਕੀਤਾ ਗਿਆ ਪਤਾ ਲੱਗਿਆ ਵੀ ਜਿਹੜਾ ਬੰਦਾ ਹਾਰਿਆ ਸੀਗਾ ਉਹ ਅਸਲ 'ਚ ਜਿੱਤਿਆ ਸੀਗਾ ਤੇ ਜਿਹੜਾ ਬੰਦਾ ਜਿੱਤਿਆ ਸੀਗਾ ਅਸਲ 'ਚ ਹਾਰਿਆ ਹੋਇਆ ਸੀਗਾ, ਤੇ ਕੋਰਟ ਨੇ ਰਿਜ਼ਲਟ ਪਲਟਾਤਾ। ਨੰਬਰ 1, ਇਹ ਜਿਉਂਦਾ ਜਾਗਦਾ ਐਗਜ਼ਾਮਪਲ ਹੈ, ਇਹ ਬਹੁਤ ਵੱਡਾ ਐਗਜ਼ਾਮਪਲ ਹੈ ਜੋ ਐਕਸਪੋਜ਼ ਕਰਦਾ ਇਹਦੇ ਸਿਸਟਮ ਨੂੰ। ਦੂਜੀ ਗੱਲ ਜਿਹੜੀ ਹੈ, ਚੰਡੀਗੜ੍ਹ ਮੇਅਰ ਪੋਲ ਦੇ ਵਿੱਚ ਕੀ ਕੀ ਹੋਇਆ ਸਭ ਨੇ ਦੇਖਿਆ। ਜਿਹੜੇ ਪ੍ਰੀਜ਼ਾਈਡਿੰਗ ਆਫੀਸਰ ਸੀਗੇ ਕਿਵੇਂ ਬੈਲਟ ਨੂੰ ਖਰਾਬ ਕਰ ਰਹੇ ਸੀਗੇ, ਵੀਡੀਓ ਦੇ ਵਿੱਚ ਕੈਪਚਰ ਹੋਇਆ ਤੇ ਕੋਰਟਸ ਨੇ ਫਟਕਾਰ ਲਾਈ ਇਹਨਾਂ ਨੂੰ, ਉਹ ਫਟਕਾਰ ਲਾਈ। ਕੋਰਟ ਨੇ ਇੱਥੋਂ ਤੱਕ ਕਿਹਾ ਵੀ ਲੋਕਤੰਤਰ ਦਾ ਕਤਲ ਹੋਇਆ ਹੈ, murder of democracy has took place. ਫਿਰ ਉਹ ਤੋਂ ਬਾਅਦ ਸਿਲੈਕਸ਼ਨ ਕਮੇਟੀ ਦਾ ਜਿਹੜਾ ਰੌਲਾ ਹੈਗਾ, ਆਨਰੇਬਲ ਸੁਪਰੀਮ ਕੋਰਟ ਨੇ ਇਹਨਾਂ ਨੂੰ ਕਿਹਾ ਵੀ Chief Justice of India selection committee ਦਾ ਹਿੱਸਾ ਬਣਨਗੇ ਜੋ ਚੀਫ ਇਲੈਕਸ਼ਨ ਕਮਿਸ਼ਨਰ ਤੇ ਦੋ ਇਲੈਕਸ਼ਨ ਕਮਿਸ਼ਨਰਸ ਨੂੰ ਚੁਣਦੀ ਹੈ। ਇਹਨਾਂ ਨੇ ਕਾਨੂੰਨ ਬਣਾਤਾ, ਕਾਨੂੰਨ ਬਣਾ ਕੇ ਆਰਡਰ ਨੂੰ ਬਾਈਪਾਸ ਕਰਤਾ ਤੇ ਸਿਲੈਕਸ਼ਨ ਕਮੇਟੀ 'ਚ ਪੀਐਮ, ਲੀਡਰ ਆਫ ਆਪੋਜੀਸ਼ਨ ਤੇ ਸੀਜੀਆਈ ਦੀ ਬਜਾਏ ਇਹਨਾਂ ਨੇ ਕੀ ਕੀਤਾ, ਦੋ ਨੁਮਾਇੰਦੇ ਸਰਕਾਰ ਦੇ, ਪ੍ਰਧਾਨ ਮੰਤਰੀ ਤੇ ਯੂਨੀਅਨ ਮਿਨਿਸਟਰ, ਤੇ ਇੱਕ ਨੁਮਾਇੰਦਾ ਆਪੋਜੀਸ਼ਨ ਦਾ, ਲੀਡਰ ਆਫ ਆਪੋਜੀਸ਼ਨ, ਇਹ ਕਰਤਾ ਸਿਲੈਕਸ਼ਨ ਕਮੇਟੀ ਦਾ। ਇਹ ਬੇਸਿਕਲੀ ਕੰਪੋਜੀਸ਼ਨ ਹੈ। ਤੇ ਸਾਡਾ ਇਹ ਸਵਾਲ ਹੈ ਵੀ ਜਦੋਂ ਮੈਜੋਰਿਟੀ ਤੁਹਾਡੇ ਕੋਲੇ ਹੈ, 2:1 ਰੇਸ਼ੋ ਹੈ, ਤਾਂ ਜੋ ਤੁਸੀਂ ਚਾਹੋਗੇ, ਜਿਵੇਂ ਤੁਸੀਂ ਚਾਹੋਗੇ ਉਵੇਂ ਹੋਊਗਾ। ਤੇ ਸਭ ਤੋਂ ਵੱਡੀ ਗੱਲ ਜਿਹੜਾ ਕਨਫਲਿਕਟ ਆਫ ਇੰਟਰਸਟ ਹੈ, ਧਾਲੀਵਾਲ ਸਾਹਿਬ, ਇਲੈਕਸ਼ਨ ਕਮਿਸ਼ਨਰ ਨੂੰ ਕੌਣ ਚੁਣਦਾ? ਪ੍ਰੈਜ਼ੀਡੈਂਟ ਆਫ ਇੰਡੀਆ ਅਪਾਇੰਟ ਕਰਦੇ ਹੈ on the aid and advice of Council of Ministers. Council of Ministers ਕਿਹਦੇ ਹੈ? ਸਰਕਾਰ ਦੇ ਹੈ। ਤੇ ਜਦੋਂ ਉਹੀ ਸਰਕਾਰ ਚੁਣ ਰਹੀ ਹੈ ਇਲੈਕਸ਼ਨ ਕਮਿਸ਼ਨਰ ਨੂੰ, ਚੀਫ ਇਲੈਕਸ਼ਨ ਕਮਿਸ਼ਨਰ ਨੂੰ, ਜਿਹੜੇ ਇਲੈਕਸ਼ਨ ਕਮਿਸ਼ਨ ਨੇ ਡਿਸਾਈਡ ਕਰਨਾ ਹੈ ਇਲੈਕਸ਼ਨ ਕਿੱਥੇ ਕਰਾਉਣਾ ਹੈ, ਕਦੋਂ ਕਰਾਉਣਾ ਹੈ, ਕਿੱਥੇ ਰੱਦ ਕਰਨਾ ਹੈ, ਕਿੱਥੇ ਬਾਈ ਇਲੈਕਸ਼ਨ ਕਰਨਾ ਹੈ, ਕਿੱਥੇ ਰੀ ਇਲੈਕਸ਼ਨ ਕਰਨਾ ਹੈ, ਸਭ ਕੁਝ ਡਿਸਾਈਡ ਕਰਦਾ ਹੈ। ਇਹਦਾ ਕਨਫਲਿਕਟ ਆਫ ਇੰਟਰਸਟ।
ਤੋਂ ਭਾਵ ਇਹ ਹੈ ਵੀ ਜਿਹੜੇ ਤੁਹਾਡੇ ਉੱਤੇ ਇਲਜ਼ਾਮ ਲੱਗੇ ਆ ਇਲੈਕਸ਼ਨ ਕਮਿਸ਼ਨ ਨੂੰ ਬਲੇਮ ਕਰਨ ਦੇ, ਇਲੈਕਸ਼ਨ ਕਮਿਸ਼ਨ ਦੀ ਸਾਖ ਤੇ ਸਵਾਲ ਚੱਕਣ ਦੇ, ਤੁਸੀਂ ਇਹ ਸਟਿਲ ਜਿਹੜੇ ਰਾਹੁਲ ਗਾਂਧੀ ਹੋਰਾਂ ਵੱਲੋਂ ਤਿੰਨ ਵਾਰ ਕੀਤੀ ਗਈ ਪ੍ਰੈਸ ਕਾਨਫਰੰਸ ਹੈ ਜਾਂ ਜਿਹੜਾ ਐਕਸਪੋਜ਼ ਕਰਨ ਦਾ ਦਾਅਵਾ ਤੁਹਾਡੇ ਵੱਲੋਂ ਕੀਤਾ ਜਾਂਦਾ, ਉਹ ਤੇ ਕਾਇਮ ਉਹ ਕਾਂਗਰਸ ਉਸ ਦੇ ਉੱਤੇ ਖੜੀ ਹੈ?
ਅਸੀਂ ਤਾਂ ਇਹ ਕਹਿ ਰਹੇ ਹਾਂ, ਜਿਹੜੇ ਕੁਝ ਹੈਂਡਫੁਲ ਆਫ ਆਫੀਸਰਸ ਨੇ ਨਾ, ਫਾਰਮਰ ਆਫੀਸਰਸ, ਇਹ ਨੰਬਰ ਬਹੁਤ ਛੋਟਾ ਹੈ। ਜਿਹੜਾ 140 ਕਰੋੜ ਦਾ ਨੰਬਰ ਹੈ ਨਾ ਲੋਕਾਂ ਦਾ, ਇਹ ਬਹੁਤ ਵੱਡਾ ਹੈ। ਤੇ ਜਿਨ੍ਹਾਂ ਦੇ ਦੁੱਖ ਨੇ, ਜਿਨ੍ਹਾਂ ਨੂੰ ਗਲਤ ਕੱਢਿਆ ਗਿਆ ਐਸਆਈਆਰ ਦੇ ਰਾਹੀਂ, 65-65 ਲੱਖ ਬੰਦਾ, ਇਹ ਤਾਂ ਕੁਝ ਵੀ ਨਹੀਂ ਨੰਬਰ। ਇਹ ਜਿਹੜਾ 200 250 ਨੰਬਰ ਹੈ, ਉਹ ਜਿਹੜਾ 65 ਲੱਖ ਕੱਢਤਾ ਇਹਨਾਂ ਨੇ, ਉਹਦਾ ਕੀ? ਉਹਦਾ ਕੋਈ ਕੰਸਰਨ ਨਹੀਂ, ਉਹਨਾਂ ਦੇ ਕੋਈ ਕਨਸਟੀਟਿਊਸ਼ਨਲ ਰਾਈਟਸ ਨਹੀਂ, ਕਾਨੂੰਨ ਉਹਨਾਂ ਨੂੰ ਕੋਈ ਹੱਕ ਨਹੀਂ ਦਿੰਦਾ।
ਭਾਵ ਕਾਂਗਰਸ ਦੀ ਹਾਰ ਸਿਰਫ ਉਹ 65 ਲੱਖ ਲੋਕਾਂ ਕਰਕੇ ਹੋਈ ਹੈ ਬਿਹਾਰ 'ਚ?
ਉਹਨਾਂ ਕਾਂਗਰਸ ਦੀ ਹਾਰ ਦਾ ਇੱਕ ਕਾਰਨ ਇਹ ਵੀ ਹੈ ਕਿ ਜਿਹੜਾ 65 ਲੱਖ ਵੋਟਰ ਲੋਕ ਸਭਾ ਇਲੈਕਸ਼ਨ 'ਚ ਵੋਟ ਕਰਦਾ ਹੈ, ਉਹਨੂੰ ਅਸੈਂਬਲੀ ਇਲੈਕਸ਼ਨ ਨਹੀਂ ਕਰਨ ਦਿੱਤਾ ਗਿਆ, ਤੇ ਜਿਹੜਾ 21 ਲੱਖ ਵੋਟਰ ਅਸੈਂਬਲੀ ਇਲੈਕਸ਼ਨ 'ਚ ਵੋਟ ਕਰਦਾ ਹੈ, ਉਹਨੂੰ ਲੋਕ ਸਭਾ ਇਲੈਕਸ਼ਨ ਦੀ ਵੋਟ ਕਰਨ ਦਾ ਮੌਕਾ ਦਿੱਤਾ ਗਿਆ। ਅਸੀਂ ਤਾਂ ਇੰਨੀ ਕੁ ਬੇਨਤੀ ਕਰਾਂਗੇ ਧਾਲੀਵਾਲ ਸਾਹਿਬ, ਆਮ ਆਦਮੀ ਪਾਰਟੀ ਚਲੋ ਅੱਜ ਮੌਜੂਦ ਨਹੀਂ ਹੈ, ਨਹੀਂ ਤਾਂ ਉਹ ਵੀ ਆਪਦਾ ਯੋਗਦਾਨ ਦਿੰਦੇ, ਉਹ ਵੀ ਦੱਸਦੇ ਕਿਵੇਂ ਭਾਰਤੀ ਜਨਤਾ ਪਾਰਟੀ ਮਿਸਯੂਜ਼ ਕਰਦੀ ਹੈ, ਅਬਿਊਜ਼ ਆਫ ਪਾਵਰ ਕਰਦੀ ਹੈ। ਅਡਵਾਨੀ ਸਾਹਿਬ ਨੇ ਬੈਕ ਇਨ ਦਾ ਡੇ EVM ਤੇ ਸਵਾਲ ਖੜੇ ਕੀਤੇ ਸੀਗੇ। ਮੈਂ ਇੰਨੀ ਗੱਲ ਪੁੱਛਣਾ ਚਾਹੁੰਦਾ ਭਾਰਤੀ ਜਨਤਾ ਪਾਰਟੀ ਨੂੰ, ਕੋਈ ਐਫੀਡੇਵਿਟ ਦਿੱਤਾ ਗਿਆ ਅਡਵਾਨੀ ਸਾਹਿਬ ਦੁਆਰਾ? ਕੋਈ ਐਫੀਡੇਵਿਟ ਨਹੀਂ ਨਾ ਆਇਆ। ਅੱਜ ਕੀ ਅਡਵਾਨੀ ਸਾਹਿਬ ਐਫੀਡੇਵਿਟ ਦੇ ਸਕਦੇ ਆ ਜਿਹੜੀਆਂ ਗੱਲਾਂ ਉਦੋਂ ਬੈਕ ਇਨ ਦਾ ਡੇ ਕੀਤੀਆਂ ਸੀਗੀਆਂ?
ਸਮਾਂ ਘੱਟ ਹੈ, ਮੈਂ ਜੋਸ਼ੀ ਸਾਹਿਬ ਤੋਂ ਅਖੀਰ 'ਚ ਜਵਾਬ ਲੈ ਲੈਣਾ ਅਡਵਾਨੀ ਸਾਹਿਬ ਦੇ ਉੱਤੇ ਜੀ।
ਵੇਖੋ ਧਾਲੀਵਾਲ ਸਾਹਿਬ, ਜਿਸ ਤਰ੍ਹਾਂ ਰਾਹੁਲ ਗਾਂਧੀ ਜੀ ਸਵਾਲ ਕਰਦੇ ਨੇ, ਰਾਹੁਲ ਗਾਂਧੀ ਜੀ ਪੀਸੀ ਕਰਦੇ ਨੇ, ਬਿਲਕੁਲ ਉਹਨਾਂ ਦਾ ਸੇਮ ਅਨੁਸਰਨ ਖੜਿਆਲ ਸਾਹਿਬ ਕਰ ਰਹੇ ਨੇ। ਨੈਸ਼ਨਲ ਲੈਵਲ ਤੇ ਉਹਨਾਂ ਨੂੰ ਜਵਾਬ, ਪੰਜਾਬ ਲੈਵਲ ਤੇ ਇੱਥੇ ਪੰਜਾਬ ਦੀ ਕਾਂਗਰਸ ਨੂੰ ਵੀ ਜਵਾਬ ਮਿਲ ਜਾਏਗਾ। ਬਾਕੀ ਰਹੀ ਇੱਥੇ ਗੱਲ ਕਹਿਣੀ ਕਿ ਕਿੰਨੇ ਕੱਟੇ ਗਏ, ਕਿੰਨੇ ਨਹੀਂ ਕੱਟੇ ਗਏ, ਇਹ ਮੈਨੂੰ ਨਹੀਂ ਪਤਾ ਕਿੰਨੇ ਕੱਟੇ ਗਏ, ਕਿਸ ਤਰੀਕੇ ਸਿਰ ਕੱਟੇ ਆ, ਲੇਕਿਨ 25 ਲੱਖ ਤੋਂ ਵੱਧ ਤੇ ਪ੍ਰਵਾਸੀ ਮਜ਼ਦੂਰ ਪੰਜਾਬ ਵਿੱਚ ਹੀ ਹੈ। ਮੈਂ ਤੁਹਾਨੂੰ ਜੇ ਮਤਲਬ ਜੇ ਤੁਸੀਂ, ਕਿਉਂਕਿ ਮੈਂ ਖੁਦ ਰਾਈਸ ਮਿਲਰ ਹਾਂ, ਘੱਟੋ ਘੱਟ 250 ਦੇ ਲਾਗੇ ਬੰਦਾ ਤੇ ਮੇਰੇ ਕੋਲ ਹੀ ਕੰਮ ਕਰਦਾ, ਜਿਹਦੇ ਵਿੱਚ 200 ਦੇ ਲਾਗੇ ਬੰਦਾ ਤਾਂ ਬਿਹਾਰ ਦਾ ਹੀ ਹੈ, ਠੀਕ ਹੈ ਜੀ। ਤੇ ਘੱਟੋ ਘੱਟ ਮੇਰੇ ਇਲਾਕੇ ਦੇ ਵਿੱਚ ਜੇ 45 ਉੱਦਾਂ ਦੀਆਂ ਇੰਡਸਟਰੀਜ਼ ਨੇ, ਤੁਸੀਂ ਹਿਸਾਬ ਲਾ ਲਓ ਵੀ ਇੱਕ ਛੋਟੇ ਜਿਹੇ ਕਸਬੇ ਦੇ ਵਿੱਚ 9-10 ਹਜ਼ਾਰ ਸਿਰਫ ਇੱਕ ਇੰਡਸਟਰੀ ਦੇ ਕੋਲ ਆ, ਓਵਰਆਲ ਪਾ ਕੇ ਕਿੰਨਾ ਮਜ਼ਦੂਰ ਬਣ ਜਾਂਦਾ ਹੋਏਗਾ। ਨੈਚੁਰਲੀ ਗੱਲ ਆ, ਕਈ ਲੋਕ ਵਿੱਚ ਠੀਕ ਆ ਆਪਣੀ ਜੀਵਨ ਲੀਲਾ ਸਮਾਪਤ ਕਰਕੇ ਜਾ ਚੁੱਕੇ, ਕੁਝ ਉਹਨਾਂ ਦੀ ਕੱਟੀਆਂ ਗਈਆਂ ਹੋਣਗੀਆਂ, ਕੁਝ ਨੌਜਵਾਨ ਨਵੇਂ ਆਏ ਨੇ। ਮਸਲਾ ਇੱਥੇ ਇਹ ਆ, ਜਦੋਂ ਇਹਨਾਂ ਨੇ ਨੈਸ਼ਨਲ ਲੈਵਲ ਤੇ ਆਨਰੇਬਲ ਰਾਹੁਲ ਗਾਂਧੀ ਸਾਹਿਬ ਨੇ ਗੱਲ ਕੀਤੀ ਤੇ ਉੱਥੋਂ ਦੇ ਲੋਕਾਂ ਨੇ ਪੁੱਛ ਪੜਤਾਲ ਵੀ ਕੀਤੀ ਆ, ਉੱਥੋਂ ਦੇ ਲੋਕਾਂ ਦੇ ਚਰਚਾਵਾਂ ਹੁੰਦੀਆਂ ਨੇ। ਆਖਰ ਕਾਰਨ ਕੀ ਆ ਕਿ 97 ਲਗਾਤਾਰ ਹਾਰਾਂ ਹੋਈਆਂ ਨੇ ਕਾਂਗਰਸ ਦੀਆਂ ਜਦੋਂ ਦੇ ਰਾਹੁਲ ਗਾਂਧੀ ਜੀ ਇਸ ਸਿਸਟਮ ਦੇ ਵਿੱਚ ਆ ਕੇ ਬੋਲਦੇ ਪਏ ਨੇ ਲਗਾਤਾਰ ਕੰਟੀਨਿਊਸਲੀ। ਇਹ ਮੁੱਦਾ ਦਿੰਦੇ ਹੋਣਗੇ, ਲੇਕਿਨ ਉਹ ਮੁੱਦਾ ਯੂਜ਼ਲੈਸ ਆ। ਤੁਸੀਂ ਮੁੱਦੇ ਦੇ ਵਿੱਚ ਕੋਈ ਸਾਰਥਕਤਾ ਲੈ ਕੇ ਆਓ, ਤੁਸੀਂ ਮੁੱਦੇ ਦੇ ਵਿੱਚ ਕੋਈ ਸੱਚਾਈ ਲੈ ਕੇ ਆਓ। ਈਵੀਐਮ ਮਸ਼ੀਨਾਂ ਦੇ ਉੱਤੇ ਤੁਸੀਂ ਗੱਲ ਕੀਤੀ ਜੀ, ਅਡਵਾਨੀ ਸਾਹਿਬ ਨੇ ਗੱਲ ਕੀਤੀ, ਇਹਦਾ ਮਤਲਬ ਇਹ ਸੀਗਾ ਜੇ ਤੁਸੀਂ ਉਸ ਟਾਈਮ ਕਹਿੰਦੇ ਸੀ ਈਵੀਐਮ ਠੀਕ ਆ ਤੇ ਅਸੀਂ ਇਸ ਟਾਈਮ ਕਹਿੰਦੇ ਈਵੀਐਮ ਠੀਕ ਆ, ਕੀ ਕੰਪੈਰੀਜ਼ਨ ਕਰਦੇ ਪਏ ਹੋ ਤੁਸੀਂ? ਇਹ ਕੰਪੈਰੀਜ਼ਨ ਕਰਨ ਦਾ ਮਸਲਾ ਨਹੀਂ ਹੈਗਾ। ਮਸਲਾ ਇੱਥੇ ਇਹ ਚੱਲਦਾ ਪਿਆ ਵਾ ਕਿ ਤੁਸੀਂ ਜਦੋਂ ਵੀ ਕੁਐਸਚਨ ਕਰਦੇ ਹੋ, ਤੁਸੀਂ ਬੀਜੇਪੀ ਨੂੰ ਵਿੱਚ ਨਾਲ ਲੈ ਕੇ ਆਉਂਦੇ ਹੋ। ਹੁਣ ਟੀਐਨ ਸੈਸ਼ਨ ਨੇ ਜਦੋਂ ਰਾਜੀਵ ਗਾਂਧੀ ਜੀ ਦੀ ਹੱਤਿਆ ਹੋਈ ਸੀਗੀ, ਰਾਤੋਂ ਰਾਤ ਪੰਜਾਬ ਦੀਆਂ ਇਲੈਕਸ਼ਨਸ ਕੈਂਸਲ ਕਰਤੀਆਂ ਸੀਗੀਆਂ, ਜਦ ਕਿ ਸਵੇਰੇ ਵੋਟਾਂ ਪੈਣੀਆਂ ਸੀ, ਸਾਰੇ ਚੋਣ ਅਧਿਕਾਰੀ ਆਪਣਾ ਸਮਾਨ ਲੈ ਕੇ ਹਰ ਇੱਕ ਬੂਥ ਤੇ ਪਹੁੰਚ ਗਏ ਸੀਗੇ। ਉਸ ਟਾਈਮ ਤੁਸੀਂ ਕਿਹੜੇ ਕਾਨੂੰਨ ਦੀ ਗੱਲ ਦੁਹਾਈ ਦਿੰਦੇ ਹੋ? ਜਿਹਦੇ ਉਸ ਸਮੇਂ ਦੀ ਮੈਂ ਗੱਲ ਕਰਾਂ, ਆ ਸੋਨੀਆ ਗਾਂਧੀ ਜੀ ਨੇ ਤੇ ਸਿਟੀਜ਼ਨਸ਼ਿਪ ਨਹੀਂ ਸੀ ਲਈ ਇੰਡੀਆ ਦੀ, ਤੇ ਇਹਨਾਂ ਦੀ ਵੋਟ ਬਣ ਗਈ ਸੀ, ਵੋਟ ਪਾਉਣ ਚੱਲ ਗਏ ਸੀਗੇ। ਵੀ ਜੇ ਮੈਂ ਇਦਾਂ ਦੇ ਸਵਾਲ ਕਰਨੇ ਸ਼ੁਰੂ ਕਰਦਾ ਤੇ ਮੇਰਾ ਖਿਆਲ ਹੈ ਕਿ ਲੋਕ ਕਹਿਣਗੇ ਜਿਹੜਾ ਬੀਤੇ।
ਸਾਹਿਬ, ਉਹ ਕਹਿੰਦੇ ਅਸੀਂ ਆਪਣੇ ਦਾਅਵਿਆਂ ਦੇ ਉੱਤੇ ਅਟਲ ਖੜੇ ਹਾਂ। ਦੇਖਣ ਵਾਲਾ ਹੈ ਕਿ ਇਹ ਚਿੱਠੀ ਅੱਗੇ ਕਿਸ ਤਰੀਕੇ ਦੀ ਕਾਨੂੰਨੀ ਚਾਰਾਜੋਈ ਦੇ ਵਿੱਚ ਕਾਂਗਰਸ ਨੂੰ ਅੜਾਉਂਦੀ ਹੈ ਜਾਂ ਫਸਾਉਂਦੀ ਹੈ। ਕਾਂਗਰਸ ਕਹਿੰਦੀ ਅਸੀਂ ਆਪਣੇ ਬਿਆਨਾਂ ਦੇ ਉੱਤੇ ਅੜਿੱਗ ਹਾਂ। ਬਹਰਹਾਲ ਤੁਹਾਡਾ ਸਾਰਿਆਂ ਦਾ ਸ਼ੁਕਰੀਆ, ਮਿਹਰਬਾਨੀ, ਸਮਾਂ ਕੱਢ ਕੇ ਗੱਲਬਾਤ ਕੀਤੀ, ਧੰਨਵਾਦ। ਸੋ ਕੌਣ ਸਿਆਸੀ ਮੌਕਾ ਪ੍ਰਸਤੀ ਵੇਖ ਰਿਹਾ ਹੈ? ਲੋਕਤੰਤਰ 'ਚ ਲੋਕ ਵੱਡੇ ਹੈ ਜੋ ਵਧੀਆ ਤਰੀਕੇ ਨਾਲ ਇਸ ਗੱਲ ਦਾ ਜਵਾਬ ਜਿਹੜਾ ਹੈ ਆਪਣੇ ਮਤ ਦੇ ਅਧਿਕਾਰ ਦੇ ਨਾਲ ਦੇ ਸਕਣ।